ਮੈਦਾਨੇ ਜੰਗ ਦੇ ਵਿੱਚ ਦੋ ਕੌਮਾਂ ਲੜਦੀਆਂ ਪਈਆਂ ਵਾ, ਇੱਕ ਯਾ ਅਲੀ ਅੱਲਾਹੂ ਦੇ ਨਾਰੇ ਮਾਰਦੇ ਆ, ਇਹ ਮੁਹੰਮਦ ਸਾਹਿਬ ਨੂੰ ਮੰਨਣ ਵਾਲੇ ਆ। ਨੋਟ ਕਰਿਓ, ਤੁਸੀਂ ਵਿਦਵਾਨ ਸੱਜਣ ਜੁੜ ਕੇ ਬੈਠੇ ਆ, ਮੈਂ ਇਤਿਹਾਸ ਨੂੰ ਪੜ੍ਹਨ ਦਾ ਯਤਨ ਕੀਤਾ। ਅੱਛਾ, ਮੁਹੰਮਦ ਸਾਹਿਬ ਮਾੜੇ ਨਹੀਂ, ਬਹੁਤ ਵੱਡੇ ਇਸਲਾਮ ਦੇ ਪੈਗੰਬਰ ਹੋਇਆ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਪਰ ਮੈਂ ਪਹਿਲਾਂ ਬੇਨਤੀ ਕੀਤੀ ਆ ਵੀ ਵੱਡਿਆਂ ਦੇ ਖ਼ੂਨ ਦਾ ਅਸਰ ਆ ਜਾਂਦੇ ਆ ਆਪਣੀਆਂ ਕੌਮਾਂ ਦੇ ਵਿੱਚ। ਇਤਿਹਾਸਕਾਰ ਦੱਸਦੇ ਆ, ਇੱਕ ਮੈਦਾਨੇ ਜੰਗ ਦੇ ਵਿੱਚ ਮੁਹੰਮਦ ਸਾਹਿਬ ਦੁਸ਼ਮਣ ਦੇ ਕੋਲੋਂ ਹਾਰ ਗਏ। ਮੈਂ ਕਹਿੰਦਾ ਪਿਆਰ ਨਾਲ ਸਰਵਣ ਕਰੋ, ਸਮਾਂ ਥੋੜਾ ਵਾ, ਮੈਨੂੰ ਰੁਕਣਾ ਜ਼ਿਆਦਾ ਪੈਂਦਾ। ਕਹਿੰਦੇ ਮੁਹੰਮਦ ਸਾਹਿਬ ਮੈਦਾਨੇ ਜੰਗ ਦੇ ਵਿੱਚ ਦੁਸ਼ਮਣ ਦੇ ਕੋਲੋਂ ਹਾਰ ਗਏ ਤੇ ਜਦੋਂ ਦੁਸ਼ਮਣਾਂ ਜਿੱਤ ਜਾਂਦਾ ਸੀਗਾ, ਉਹ ਵੇਖਦਾ ਸੀ ਵੀ ਇਹਨਾਂ ਵਿੱਚੋਂ ਜਿਉਂਦਾ ਕੌਣ ਆ ਤੇ ਮਰਿਆ ਕੌਣ ਆ। ਉਹ ਜਿਉਂਦਿਆਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਪਾ ਦਿੰਦੇ ਸੀਗੇ। ਕਹਿੰਦੇ ਜਦੋਂ ਨਾ ਮੁਹੰਮਦ ਸਾਹਿਬ ਦੇ ਕੋਲ ਗਏ, ਧਿਆਨ ਨਾਲ ਸੁਣਨ ਵਾਲੀ ਗੱਲ ਆ, ਗੁਰੂ ਗੋਬਿੰਦ ਸਿੰਘ ਤੇ ਮਾਣ ਕਰਿਓ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੇ ਮਾਣ ਕਰਿਓ। ਕਹਿੰਦਾ ਜਦੋਂ ਮੁਹੰਮਦ ਸਾਹਿਬ ਦੇ ਕੋਲ ਗਏ ਨਾ, ਉਹਨਾਂ ਨੇ ਵੇਖਿਆ ਵੀ ਇਹਨਾਂ ਦਾ ਆਗੂ ਆ ਤੇ ਡਿੱਗਾ ਪਿਆ ਧਰਤੀ ਉੱਤੇ। ਉਹਨਾਂ ਨੇ ਪੱਥਰ ਲਿਆ ਤੇ ਮੁਹੰਮਦ ਸਾਹਿਬ ਦੇ ਦੰਦ ਉੱਤੇ ਮਾਰ ਕੇ ਵੇਖਣ ਲੱਗੇ। ਜਦੋਂ ਆਪਣੇ ਦੰਦ ਤੇ ਕੋਈ ਸੱਟ ਵੱਜੇ ਤੇ ਬੰਦੇ ਨੂੰ ਬੜਾ ਦੁੱਖ ਹੁੰਦਾ ਵਾ। ਕਹਿੰਦੇ ਮੁਹੰਮਦ ਸਾਹਿਬ ਨੂੰ ਪਤਾ ਲੱਗ ਗਿਆ ਬਈ ਜੇ ਮੈਂ ਮਾੜਾ ਮੋਟਾ ਵੀ ਹਿੱਲਿਆ ਜਾਂ ਮੈਂ ਮਾੜੀ ਮੋਟੀ ਵੀ ਸੀ ਕੀਤੀ, ਇਹਨਾਂ ਨੇ ਫੜ ਕੇ ਮੈਨੂੰ ਜੇਲ੍ਹ 'ਚ ਪਾ ਦੇਣਾ, ਮੇਰੇ ਨਾਲ ਮਾੜਾ ਬੜਾ ਕਰਨਗੇ। ਕਹਿੰਦੇ ਮੁਹੰਮਦ ਸਾਹਿਬ ਨੇ ਦੰਦ ਤੜਵਾ ਲਿਆ, ਪਰ ਮੁਹੰਮਦ ਸਾਹਿਬ ਥੱਲੋਂ ਹਿੱਲੇ ਨਹੀਂ। ਇੱਕ ਬੰਨੇ ਮੁਹੰਮਦ ਸਾਹਿਬ ਨੂੰ ਮੰਨਣ ਵਾਲੇ ਆ, ਅੱਛਾ ਇੱਕ ਬੰਨੇ ਕੌਣ ਆ ਜੀ? ਇੱਕ ਬੰਨੇ ਉਹ ਆ ਜਿਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਦੋ ਪੁੱਤਰ ਸ਼ਹੀਦ ਕਰਾਇਆ। ਇੱਕ ਬੰਨੇ ਉਹ ਆ ਜਿਹੜਾ ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਂ ਤੇ ਸੁੱਤਿਆ ਕਹਿੰਦਾ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਇਹ ਕਿੱਥੇ ਪਿੱਛੇ ਹਟਦੇ ਆ? ਜਿਹੜਾ ਗੁਰੂ ਮੈਦਾਨੇ ਜੰਗ 'ਚ ਆਪਣੇ ਪੁੱਤ ਵਾਰ ਕੇ ਵੀ ਦੁਸ਼ਮਣ ਦੀ ਈਨ ਨਾ ਮੰਨੇ ਤੇ ਉਹਨੂੰ ਮੰਨਣ ਵਾਲੇ ਫਿਰ ਪਿੱਛੇ ਹਟ ਸਕਦੇ?